ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਉਸ ਮਹਾਨ ਅਣਖੀ ਜਰਨੈਲ ਯੋਧੇ ਸੂਰਮੇ ਦੇ ਬਾਰੇ ਗੱਲ ਕਰਨ ਜਾ ਰਿਹਾ, ਜਿਸ ਦੀ ਤਸਵੀਰ ਤੋਂ ਅੱਜ ਵੀ ਭਾਰਤੀ ਹਕੂਮਤ ਤੇ ਸਟੇਟ ਗਵਰਨਮੈਂਟ ਥਰ-ਥਰ ਕੰਬਦੀ ਹੈ। ਮੈਂ ਉਸ ਅਣਖੀਲੇ ਸੂਰਮੇ ਦੀ ਗੱਲ ਕਰਨ ਜਾ ਰਿਹਾ ਜਿਸ ਨੇ ਕਿਹਾ ਸੀ ਕਿ ਮੈਂ ਸਰੀਰ ਦੇ ਮਰਨ ਨੂੰ ਮੌਤ ਨਹੀਂ ਗਿਣਦਾ, ਜ਼ਮੀਰ ਦੇ ਮਰਨ ਨੂੰ ਮੌਤ ਗਿਣਦਾ। ਮੈਂ ਉਸ ਮਹਾਨ ਰੂਹ ਦੀ ਗੱਲ ਕਰਨ ਜਾ ਰਿਹਾ ਜਿਸ ਨੇ ਕਿਹਾ ਕਿ ਜੇ ਗੁਲਾਮੀ ਗਲੋਂ ਲਾਹੁਣੀ ਆ ਤਾਂ ਅਨੰਦਪੁਰ ਘਰੇ ਵੜ ਜਾਓ। ਮੈਂ ਉਸ ਸੰਤ ਮਹਾਂਪੁਰਸ਼ ਦੀ ਗੱਲ ਕਰਨ ਜਾ ਰਿਹਾ ਜਿਸ ਦੀ ਝਲਕ ਅੱਜ ਵੀ ਜੇ ਕਿਸੇ ਸਿੱਖ ਨੌਜਵਾਨ ਦੇ ਅੰਦਰੋਂ ਭਾਰਤੀ ਹਕੂਮਤ ਨੂੰ ਜਾਂ ਸਟੇਟ ਗਵਰਨਮੈਂਟ ਨੂੰ ਦਿਸ ਜੇ ਤਾਂ NSA ਵਰਗੇ ਕਾਨੂੰਨ ਲਾ ਕੇ ਜੇਲ੍ਹਾਂ 'ਚ ਪਾ ਦਿੰਦੇ। ਜੀ ਹਾਂ, ਮੈਂ ਗੱਲ ਕਰ ਰਿਹਾ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਬਾਰੇ ਤੇ ਅੱਜ ਆਪਾਂ ਉਹਨਾਂ ਦੀ ਜੀਵਨੀ, ਉਹਨਾਂ ਦੇ ਸੰਘਰਸ਼ ਦੇ ਬਾਰੇ ਵਿਸਥਾਰ ਨਾਲ ਗੱਲਬਾਤ ਕਰਾਂਗੇ ਤੇ ਤੁਸੀਂ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ।
ਮੋਗੇ ਤੋਂ ਕਸਬਾ ਬਾਘਾ ਪੁਰਾਣਾ ਲੰਘ ਕੇ ਮੁੱਖ ਸੜਕ ਦੇ ਉੱਪਰ ਗੁਰੂ ਨਾਨਕ ਕਾਲਜ ਅਤੇ ਪੋਲੀਟੈਕਨਿਕ ਕਾਲਜ ਗੁਰੂ ਤੇਗ ਬਹਾਦਰਗੜ੍ਹ ਆਉਂਦਾ ਹੈ। ਇੱਥੋਂ ਸੱਜੇ ਪਾਸੇ 2 ਕਿਲੋਮੀਟਰ ਤੇ ਪਿੰਡ ਰੋਡੇ ਸਥਿਤ ਹੈ। ਇੱਥੇ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਮੁਬਾਰਕ ਚਰਨ ਪਾਏ ਸਨ। ਸ਼ੁਰੂ ਤੋਂ ਹੀ ਇਹ ਨਗਰ ਪੰਥਕ ਸਰਗਰਮੀਆਂ ਨਾਲ ਜੁੜਿਆ ਹੋਇਆ ਹੈ। ਇਸੇ ਨਗਰ ਵਿੱਚ ਹੀ 20ਵੀਂ ਸਦੀ ਦੇ ਮਹਾਨ ਸਿੱਖ, ਦਮਦਮੀ ਟਕਸਾਲ ਦੇ 14ਵੇਂ ਮੁਖੀ, ਸਿੱਖ ਦਿਲਾਂ ਦੀ ਧੜਕਣ, ਕਹਿਣੀ ਕਰਨੀ ਦੇ ਪੂਰੀ ਮਹਾਨ ਸੂਰਬੀਰ ਸੰਤ ਜਰਨੈਲ ਸਿੰਘ ਖਾਲਸਾ ਜੀ ਦਾ ਜਨਮ 2 june1947 ਨੂੰ ਬਾਬਾ ਜੋਗਿੰਦਰ ਸਿੰਘ ਜੀ ਦੇ ਘਰ ਮਾਤਾ ਨਿਹਾਲ ਕੌਰ ਜੀ ਦੀ ਕੁੱਖੋਂ ਹੋਇਆ। ਜਨਮ ਸਮੇਂ ਤੋਂ ਪਹਿਲਾਂ ਹੀ ਘਰ 'ਚ ਗੁਰਸਿੱਖੀ ਅਸੂਲ ਅਤੇ ਪੰਥਕ ਮਰਿਆਦਾ ਪ੍ਰਚਲਿਤ ਸੀ, ਜਿਸ ਕਾਰਨ ਜਨਮ ਸੰਸਕਾਰ ਨੂੰ ਸਿੱਖੀ ਅਸੂਲਾਂ ਅਨੁਸਾਰ ਅਪਣਾਇਆ ਗਿਆ। ਬਾਬਾ ਜੋਗਿੰਦਰ ਸਿੰਘ ਨੇ ਸਰਬਲੋਹ ਦੇ ਬਾਟੇ ਵਿੱਚ ਥੋੜ੍ਹਾ ਜਿਹਾ ਜਲ ਲਿਆ, ਉਸ ਵਿੱਚ ਪੰਜ ਪਤਾਸੇ ਪਾ ਕੇ ਉਸ ਨੂੰ ਛੋਟੀ ਕਿਰਪਾਨ ਦੀ ਨੋਕ ਨਾਲ ਹਿਲਾਉਂਦਿਆਂ ਹੋਇਆਂ ਸ੍ਰੀ ਜਪੁਜੀ ਸਾਹਿਬ ਦਾ ਪਾਠ ਸੰਪੂਰਨ ਕੀਤਾ ਅਤੇ ਇਸੇ ਕਿਰਪਾਨ ਦੀ ਨੋਕ ਨਾਲ ਬੱਚੇ ਨੂੰ ਅੰਮ੍ਰਿਤ ਦੀ ਗੁੜ੍ਹਤੀ ਦਿੱਤੀ ਗਈ। ਉਪਰੰਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਲਏ ਗਏ ਸ੍ਰੀ ਮੁਖਵਾਕ ਧਨਾਸਰੀ ਮਹੱਲਾ ਪੰਜਵਾਂ, ਜਿਸ ਕਾ ਧਨ ਮਨ ਤਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ ਅਨੁਸਾਰ ਆਪ ਜੀ ਦਾ ਨਾਮ ਜਰਨੈਲ ਸਿੰਘ ਰੱਖਿਆ ਗਿਆ। ਬਚਪਨ ਤੋਂ ਹੀ ਆਪ ਦਾ ਸੁਭਾਅ ਆਮ ਬੱਚਿਆਂ ਵਰਗਾ ਨਹੀਂ ਸੀ। ਬਹੁਤ ਘੱਟ ਬੋਲਣਾ, ਘੱਟ ਖੇਡਣਾ, ਪਰ ਖਾਣ ਪੀਣ ਆਮ ਬੱਚਿਆਂ ਵਰਗਾ ਹੀ ਸੀ। 3 ਕੁ ਸਾਲ ਦੀ ਉਮਰ ਵਿੱਚ ਹੀ ਆਪ ਦੀ ਦਾਦੀ ਮਾਤਾ ਨੰਦ ਕੌਰ ਨੇ ਮੂਲ ਮੰਤਰ ਦਾ ਪਾਠ ਜ਼ਬਾਨੀ ਯਾਦ ਕਰਵਾ ਦਿੱਤਾ ਤੇ ਆਪਣੇ ਕੋਲ ਬਿਠਾ ਕੇ ਲੰਮਾ ਸਮਾਂ ਮੂਲ ਮੰਤਰ ਦਾ ਪਾਠ ਸੁਣਦੇ ਰਹਿੰਦੇ ਸਨ। ਜਦੋਂ ਸੰਤ ਜਰਨੈਲ ਸਿੰਘ ਜੀ ਦੀ ਉਮਰ 6 ਕੁ ਸਾਲਾਂ ਦੀ ਹੋਈ ਤਾਂ ਆਪ ਨੂੰ ਭਾਈ ਹਰਜੀਤ ਸਿੰਘ, ਜੋ ਆਪ ਤੋਂ ਉਮਰ ਵਿੱਚ ਕੁਝ ਵੱਡੇ ਸਨ, ਦੇ ਨਾਲ ਹੀ ਪਿੰਡ ਰੋਡੇ ਦੇ ਸਕੂਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਸਮੇਂ ਚੌਥੀ ਜਮਾਤ ਤੱਕ ਹੀ ਵਿੱਦਿਆ ਪ੍ਰਾਪਤੀ ਦਾ ਪ੍ਰਬੰਧ ਸੀ। ਆਪ ਜੀ ਜਮਾਤ ਦੇ ਬੱਚਿਆਂ ਨਾਲ ਬਹੁਤ ਘੱਟ ਬੋਲਦੇ ਜਾਂ ਹੱਸਦੇ ਖੇਡਦੇ, ਪਰ ਅਧਿਆਪਕਾਂ ਵੱਲੋਂ ਜੋ ਵੀ ਪੜ੍ਹਾਈ ਕਰਾਈ ਜਾਂਦੀ ਉਸ ਨੂੰ ਬੜੇ ਧਿਆਨ ਨਾਲ ਪੜ੍ਹਦੇ ਅਤੇ ਤੀਖਣ ਬੁੱਧੀ ਦੇ ਮਾਲਕ ਹੋਣ ਕਰਕੇ ਬਹੁਤ ਜਲਦੀ ਦਿੱਤੇ ਹੋਏ ਸਬਕ ਨੂੰ ਯਾਦ ਕਰ ਲੈਂਦੇ। ਇਸ ਤਰ੍ਹਾਂ 4 ਸਾਲਾਂ ਦੇ ਵਿੱਚ ਹੀ ਆਪ ਜੀ ਨੇ 4 ਜਮਾਤਾਂ ਪਾਸ ਕਰ ਲਈਆਂ। ਰੋਡੇ ਨਗਰ ਵਿੱਚ ਦਮਦਮੀ ਟਕਸਾਲ ਦਾ ਜਥਾ ਹਰ ਸਾਲ ਆਉਂਦਾ ਤੇ ਲਗਭਗ ਇੱਕ ਮਹੀਨਾ ਪਿੰਡ ਵਿੱਚ ਰਹਿ ਕੇ ਕਥਾ ਕੀਰਤਨ ਅਤੇ ਗੁਰਬਾਣੀ ਦੀ ਸੰਥਿਆ ਦਾ ਪ੍ਰਵਾਹ ਚਲਾਉਂਦਾ। ਇਸ ਦੌਰਾਨ ਕਥਾ ਦੇ ਸਮੇਂ ਨੇੜਲੇ ਪਿੰਡਾਂ ਦੇ ਸ਼ਰਧਾਲੂ ਸਿੱਖ ਵੀ ਆ ਕੇ ਕਥਾ ਸੁਣਦੇ। ਜਥੇ ਦੇ ਠਹਿਰਨ ਵਾਸਤੇ ਪੂਰਾ ਪ੍ਰਬੰਧ ਕਰਨ ਲਈ ਨਗਰ ਵਿੱਚ ਸੰਤ ਬਾਬਾ ਕਿਰਪਾਲ ਸਿੰਘ ਜੀ ਦੀ ਅਗਵਾਈ ਵਿੱਚ ਨਗਰ ਦੇ ਮੁਖੀ ਸਿੰਘਾਂ, ਜਿਨ੍ਹਾਂ ਵਿੱਚੋਂ ਸੰਤਾਂ ਦੇ ਪਿਤਾ ਜਥੇਦਾਰ ਜੋਗਿੰਦਰ ਸਿੰਘ ਵੀ ਸਨ, ਸੰਗਤਾਂ ਨੂੰ ਨਾਲ ਲੈ ਕੇ ਬਹੁਤ ਹੀ ਚਾਅ ਨਾਲ ਪੂਰੀ ਤਿਆਰੀ ਕਰਦੇ ਅਤੇ ਜਿਸ ਦਿਨ ਜਥੇ ਨੇ ਆਉਣਾ ਹੁੰਦਾ ਤਾਂ ਨਗਰ ਵਿੱਚੋਂ ਟਰੈਕਟਰ ਟਰਾਲੀਆਂ ਰਾਹੀਂ ਜਥੇ ਦੇ ਸਿੰਘਾਂ ਨੂੰ ਲਿਆਉਣ ਦਾ ਇੰਤਜ਼ਾਮ ਕੀਤਾ ਜਾਂਦਾ। ਬਹੁਤ ਸਾਰੀਆਂ ਸੰਗਤਾਂ ਬੇਸਬਰੀ ਨਾਲ ਭਿੰਡਰਾਂ ਵਾਲੇ ਜਥੇ ਦੇ ਪਹੁੰਚਣ ਦੀ ਉਡੀਕ ਕਰਦੀਆਂ। ਉਸ ਸਮੇਂ ਭਾਈ ਜਰਨੈਲ ਸਿੰਘ ਛੋਟੀ ਉਮਰ ਤੋਂ ਹੀ ਨਗਰ ਦੀ ਸੰਗਤ ਨਾਲ ਮਿਲ ਕੇ ਜਥੇ ਦੀ ਸੇਵਾ ਪ੍ਰਬੰਧ ਵਿੱਚ ਮਗਨ ਰਹਿੰਦੇ। ਪੂਰਾ ਮਹੀਨਾ ਸੇਵਾ ਵੀ ਕਰਦੇ ਅਤੇ ਭਿੰਡਰਾਂ ਵਾਲੇ ਸੰਤਾਂ ਪਾਸੋਂ ਕਥਾ ਵੀ ਸੁਣਦੇ। ਕਥਾ ਦੌਰਾਨ ਇੱਕ ਦਿਨ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਜੀ ਨੇ ਗੁਰੂ ਘਰ ਦੇ ਅਨੰਨ ਸੇਵਕ ਭਾਈ ਗੋਦੜੀਏ ਜੀ ਦੀ ਸਾਖੀ ਸੁਣਾਈ ਕਿ ਉਹ ਕਿਰਤ ਕਰਦਿਆਂ 21 ਪਾਠ ਸ੍ਰੀ ਜਪਜੀ ਸਾਹਿਬ ਜੀ ਦੇ ਕਰਿਆ ਕਰਦੇ ਸਨ। ਗੁਰਬਾਣੀ ਉੱਪਰ ਬਹੁਤ ਸ਼ਰਧਾ ਭਾਵਨਾ ਰੱਖਦੇ ਸਨ। ਮਨ ਲਾ ਕੇ ਬਾਣੀ ਪੜ੍ਹਦਿਆਂ ਭਾਈ ਗੋਦੜੀਆ ਨੂੰ ਪਹਿਲਾਂ ਸ਼ਬਦ ਸਿੱਧੀ ਪ੍ਰਾਪਤ ਹੋਈ, ਫਿਰ ਸਤਿਗੁਰ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਾਲਾ ਜੀਵਨ ਬਣਿਆ। ਇਹੀ ਭਾਈ ਗੋਦੜੀਆ ਬ੍ਰਹਮ ਗਿਆਨ ਦੀ ਅਵਸਥਾ ਤੱਕ ਪਹੁੰਚ ਗਿਆ। ਇਸ ਸਾਖੀ ਦਾ ਭਾਈ ਜਰਨੈਲ ਸਿੰਘ ਉੱਪਰ ਇੰਨਾ ਡੂੰਘਾ ਅਸਰ ਹੋਇਆ ਕਿ ਉਹਨਾਂ ਬੈਠੇ ਮਨ ਵਿੱਚ ਸੰਕਲਪ ਕਰ ਲਿਆ ਕਿ ਹਰ ਰੋਜ਼ 21 ਪਾਠ ਸ੍ਰੀ ਜਪਜੀ ਸਾਹਿਬ ਜੀ ਦੇ ਕਰਿਆ ਕਰਨੇ ਹਨ। ਜਦ ਇਸ ਬਾਰੇ ਘਰ ਪਹੁੰਚ ਕੇ ਉਹਨਾਂ ਆਪਣੇ ਪਿਤਾ ਜੀ ਨਾਲ ਗੱਲ ਕੀਤੀ ਕਿ ਭਾਈ ਗੋਦੜੀਆ ਵਾਂਗ ਮੈਂ ਵੀ 21 ਪਾਠ ਜਪਜੀ ਸਾਹਿਬ ਜੀ ਦੇ ਰੋਜ਼ਾਨਾ ਕਰਨੇ ਹਨ। ਪਿਤਾ ਜੀ ਬਹੁਤ ਪ੍ਰਸੰਨ ਹੋਏ ਅਤੇ ਪ੍ਰੇਰਨਾ ਦਿੱਤੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਇਹ ਨਿਯਮ ਆਰੰਭ ਕਰੋ। ਇਵੇਂ ਹੀ ਕੀਤਾ ਗਿਆ। ਉਸ ਦਿਨ ਤੋਂ ਰੋਜ਼ਾਨਾ 21 ਪਾਠ ਜਪਜੀ ਸਾਹਿਬ ਜੀ ਦੇ ਆਰੰਭ ਕਰ ਦਿੱਤੇ ਗਏ। ਉਸ ਸਮੇਂ ਭਾਈ ਜਰਨੈਲ ਸਿੰਘ ਜੀ ਦੀ ਉਮਰ 13 ਸਾਲ ਦੀ ਸੀ। ਉਹ ਦਿਨ ਭਰ ਖੇਤੀ ਦਾ ਕੰਮ ਕਰਦੇ, ਮੱਝਾਂ ਚਾਰਦੇ ਅਤੇ ਨਾਲ-ਨਾਲ ਸ੍ਰੀ ਜਪਜੀ ਸਾਹਿਬ ਜੀ ਦੇ ਪਾਠ ਕਰੀ ਜਾਂਦੇ। ਕਈ ਵਾਰ ਉਹ 21 ਤੋਂ ਵੱਧ ਪਾਠ ਵੀ ਕਰ ਲੈਂਦੇ, ਪਰ ਇਸ ਬਾਰੇ ਕਦੇ ਕਿਸੇ ਨਾਲ ਗੱਲ ਸਾਂਝੀ ਨਾ ਕਰਦੇ। ਉਹ ਆਮ ਤੌਰ ਤੇ ਬਹੁਤ ਘੱਟ ਬੋਲਦੇ ਸਨ ਕਿ ਫਾਲਤੂ ਗੱਲਾਂ ਵਿੱਚ ਸਮਾਂ ਅਜਾਈਂ ਨਾ ਜਾਵੇ, ਬਲਕਿ ਬਾਣੀ ਪੜ੍ਹਦਿਆਂ ਵੱਧ ਤੋਂ ਵੱਧ ਸਮਾਂ ਸਫਲਾ ਕੀਤਾ ਜਾਵੇ। ਸਤਿਗੁਰੂ ਜੀ ਦੀ ਬਾਣੀ ਦਾ ਐਸਾ ਪ੍ਰਭਾਵ ਪਿਆ ਕਿ ਉਹ ਕਈ ਵਾਰ ਖਾਣਾ ਪੀਣਾ ਵੀ ਭੁੱਲ ਜਾਂਦੇ। ਬੱਚਿਆਂ ਨਾਲ ਮਿਲ ਕੇ ਗੁੱਲੀ ਡੰਡਾ ਜਾਂ ਖੁੱਦੋ ਖੁੰਡੀ ਖੇਡਣਾ ਤਾਂ ਬਹੁਤ ਦੂਰ ਦੀ ਗੱਲ ਰਹਿ ਗਈ ਸੀ। ਦਿਨੋਂ ਦਿਨ ਬਾਣੀ ਦੀ ਅਜਿਹੀ ਰੰਗਤ ਚੜ੍ਹਦੀ ਗਈ ਕਿ ਆਪ ਇਸ ਰੰਗਤ ਵਿੱਚ ਹੋਰ ਵੀ ਮਸਤ ਹੁੰਦੇ ਗਏ। ਇੱਕ ਵਾਰ ਸੰਤ ਭਿੰਡਰਾਂ ਵਾਲੇ ਜਥੇ ਸਮੇਤ ਇੱਕ ਮਹੀਨੇ ਲਈ ਪਿੰਡ ਆਏ ਤਾਂ ਪ੍ਰੋਗਰਾਮ ਦੇ ਅਖੀਰ ਵਿੱਚ ਜਦ 22 ਫਰਵਰੀ 1960 ਨੂੰ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ ਗਿਆ ਤਾਂ ਭਾਈ ਜਰਨੈਲ ਸਿੰਘ ਅਤੇ ਭਾਈ ਹਰਜੀਤ ਸਿੰਘ ਦੋਵਾਂ ਭਰਾਵਾਂ ਨੇ ਨਗਰ ਦੀਆਂ ਹੋਰ ਸੰਗਤਾਂ ਸਮੇਤ ਅੰਮ੍ਰਿਤ ਪਾਨ ਕਰ ਲਿਆ।
ਅੰਮ੍ਰਿਤ ਛਕਣ ਵੇਲੇ ਪੰਜ ਪਿਆਰਿਆਂ ਤੋਂ ਮਿਲੀ ਸਿੱਖਿਆ ਨੇ ਮਨ ਵਿੱਚ ਹੋਰ ਵੀ ਪਰਪੱਕਤਾ ਪੈਦਾ ਕੀਤੀ। ਅੰਮ੍ਰਿਤ ਵੇਲੇ ਉੱਠਣਾ, ਦਿਨ ਚੜ੍ਹਨ ਤੋਂ ਪਹਿਲਾਂ ਨਿਤਨੇਮ ਕਰਨਾ ਅਤੇ ਫਿਰ ਘਰ ਦੇ ਕੰਮਕਾਜ ਕਰਦਿਆਂ ਸ੍ਰੀ ਜਪੁਜੀ ਸਾਹਿਬ ਜੀ ਦੇ ਪਾਠ ਲਗਾਤਾਰ ਕਰੀ ਜਾਣਾ ਉਹਨਾਂ ਦਾ ਰੋਜ਼ਾਨਾ ਦਾ ਨਿਯਮ ਬਣ ਗਿਆ। ਇੱਕ ਵਾਰ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਦਾ ਜਥਾ ਲੰਗਰ ਛਕਣ ਲਈ ਬਾਬਾ ਜੋਗਿੰਦਰ ਸਿੰਘ ਜੀ ਦੇ ਘਰ ਪਹੁੰਚਿਆ ਤਾਂ ਸਾਰੇ ਸਿੰਘਾਂ ਨੇ ਲੰਗਰ ਛਕਣ ਉਪਰੰਤ ਸੰਤ ਜੀ ਨੇ ਬਾਬਾ ਜੋਗਿੰਦਰ ਸਿੰਘ ਜੀ ਨੂੰ ਆਪਣੇ ਕੋਲ ਬੁਲਾ ਕੇ ਪੁੱਛਿਆ ਕਿ ਤੁਹਾਡੇ ਕੋਲ ਕਿੰਨੇ ਭੁਜੰਗੀ ਹਨ? ਤਾਂ ਉਹਨਾਂ ਨੇ ਆਖਿਆ ਕਿ ਸਤਿਗੁਰੂ ਜੀ ਦੀ ਕਿਰਪਾ ਨਾਲ 7 ਭੁਜੰਗੀ ਹਨ। ਤਾਂ ਮਹਾਂਪੁਰਖਾਂ ਨੇ ਕਿਹਾ ਕਿ ਭਾਈ ਇੱਕ ਭੁਜੰਗੀ ਸਾਨੂੰ ਦੇ ਦਿਓ, ਅਸੀਂ ਉਹਨਾਂ ਨੂੰ ਜਥੇ ਵਿੱਚ ਰੱਖ ਕੇ ਗੁਰਮਤਿ ਦੀ ਵਿੱਦਿਆ ਸਿਖਾਵਾਂਗੇ। ਉਸ ਦਿਨ ਘਰ ਵਿੱਚ ਜਥੇ ਦੇ ਸਿੰਘਾਂ ਦਾ ਲੰਗਰ ਭੰਡਾਰਾ ਹੋਣ ਕਰਕੇ ਬਾਬਾ ਜੀ ਦੇ ਸਾਰੇ ਪੁੱਤਰ ਘਰ ਵਿੱਚ ਹੀ ਸਨ ਅਤੇ ਸੇਵਾ ਵਿੱਚ ਲੱਗੇ ਹੋਏ ਸਨ। ਮਹਾਂਪੁਰਖਾਂ ਦਾ ਬਚਨ ਸੁਣਦਿਆਂ ਹੀ ਬਾਬਾ ਜੀ ਨੇ ਆਪਣੇ ਸਾਰੇ ਪੁੱਤਰਾਂ ਨੂੰ ਮਹਾਂਪੁਰਖਾਂ ਦੇ ਕੋਲ ਬੁਲਾਇਆ ਅਤੇ ਹੱਥ ਜੋੜ ਕੇ ਸੰਤਾਂ ਮਹਾਂਪੁਰਖਾਂ ਨੂੰ ਬੇਨਤੀ ਕੀਤੀ ਕਿ ਆਪ ਜੀ ਜਿਸ ਨੂੰ ਵੀ ਚਾਹੋ ਉਸ ਨੂੰ ਆਪਣੇ ਜਥੇ ਵਿੱਚ ਸ਼ਾਮਲ ਕਰ ਲਵੋ। ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਜੀ ਨੇ ਬਹੁਤ ਹੀ ਗੰਭੀਰਤਾ ਨਾਲ ਬਾਬਾ ਜੀ ਦੇ ਸਾਰੇ ਹੀ ਪੁੱਤਰਾਂ ਵੱਲ ਤੱਕਿਆ ਅਤੇ ਅਖੀਰ ਵਿੱਚ ਸਭ ਤੋਂ ਛੋਟੀ ਉਮਰ ਦੇ ਭੁਜੰਗੀ ਜਰਨੈਲ ਸਿੰਘ ਉੱਪਰ ਆ ਕੇ ਉਹਨਾਂ ਦੀ ਨਜ਼ਰ ਰੁਕ ਗਈ। ਉਹਨਾਂ ਨੇ ਕਿਹਾ ਕਿ ਆਪ ਇਸ ਭੁਜੰਗੀ ਨੂੰ ਜਥੇ ਦੀ ਸੇਵਾ ਵਿੱਚ ਦੇ ਦੇਵੋ। ਉਸੇ ਦਿਨ ਹੀ ਬ੍ਰਹਮ ਗਿਆਨੀ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਜੀ ਨੇ ਅੰਤਰਦ੍ਰਿਸ਼ਟੀ ਨਾਲ ਦੇਖ ਲਿਆ ਸੀ ਕਿ ਇਹ ਅਨਮੋਲ ਹੀਰਾ ਸਿੱਖ ਪੰਥ ਦੀ ਸੇਵਾ ਕਰੇਗਾ। ਬਾਬਾ ਜੀ ਨੇ ਸਤ ਬਚਨ ਕਹਿ ਕੇ ਮਹਾਂਪੁਰਖਾਂ ਨੂੰ ਬੇਨਤੀ ਕੀਤੀ ਕਿ ਇਸ ਨੂੰ ਅਸੀਂ ਜਲਦੀ ਹੀ ਜਥੇ ਵਿੱਚ ਛੱਡ ਆਵਾਂਗੇ, ਕਿਉਂਕਿ ਇਸੇ ਸਾਲ ਅਸੀਂ ਆਪਣੀ ਪੁੱਤਰੀ ਬੀਬੀ ਇੰਦਰਜੀਤ ਕੌਰ ਦਾ ਵਿਆਹ ਰੱਖਿਆ ਹੋਇਆ ਹੈ। ਵਿਆਹ ਉਪਰੰਤ ਭਾਈ ਜਰਨੈਲ ਸਿੰਘ ਜੀ ਆਪ ਜੀ ਪਾਸ ਆ ਜਾਣਗੇ। ਵਿਆਹ ਤੋਂ ਉਪਰੰਤ ਸੰਤ ਜੀ ਜਥੇ ਦੇ ਕੋਲ ਚਲੇ ਗਏ ਅਤੇ ਉੱਥੇ ਹੀ ਉਹਨਾਂ ਨੇ ਗੁਰਬਾਣੀ ਦਾ ਅਭਿਆਸ ਕੀਤਾ ਅਤੇ ਹੋਰ ਅਧਿਆਤਮਕ ਡੂੰਘਾਈ ਹਾਸਲ ਕੀਤੀ। ਫਿਰ 1968 ਵਿੱਚ ਸੰਤ ਜੀ ਦਾ ਵਿਆਹ ਜਥੇਦਾਰ ਭਾਈ ਸੁੱਚਾ ਸਿੰਘ ਦੀ ਸੁਪੁੱਤਰੀ ਬੀਬੀ ਪ੍ਰੀਤਮ ਕੌਰ ਨਾਲ ਹੋ ਗਿਆ। ਇਹ ਵਿਆਹ ਪੂਰਨ ਗੁਰਮਰਿਆਦਾ ਅਨੁਸਾਰ ਕੀਤਾ ਗਿਆ। ਸੰਨ 1969 ਵਿੱਚ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਮੁਖੀ ਦਮਦਮੀ ਟਕਸਾਲ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਮਹਿਤਾ ਵਿਖੇ ਕਥਾ ਕੀਰਤਨ ਅਤੇ ਧਰਮ ਪ੍ਰਚਾਰ ਲਈ ਠਹਿਰੇ ਹੋਏ ਸਨ ਤਾਂ ਅਚਾਨਕ ਇਸੇ ਨਗਰ ਵਿੱਚ ਹੀ ਅਕਾਲ ਚਲਾਣਾ ਕਰ ਗਏ। ਉਹਨਾਂ ਤੋਂ ਬਾਅਦ ਦਮਦਮੀ ਟਕਸਾਲ ਦੇ 13ਵੇਂ ਮੁਖੀ ਸੰਤ ਗਿਆਨੀ ਕਰਤਾਰ ਸਿੰਘ ਖਾਲਸਾ ਜੀ ਨੂੰ ਮੁਖੀ ਥਾਪਿਆ ਗਿਆ। ਇਹਨਾਂ ਨੇ ਵੀ ਸਿੱਖ ਧਰਮ ਦੇ ਪ੍ਰਚਾਰ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਈ ਅਤੇ ਸੰਤ ਜਰਨੈਲ ਸਿੰਘ ਜੀ ਦੇ ਜੀਵਨ ਨੂੰ ਨਵੀਂ ਦਿਸ਼ਾ ਦੇਣ ਵਾਸਤੇ ਬਹੁਤ ਵੱਡਾ ਯੋਗਦਾਨ ਦਿੱਤਾ। ਇਹਨਾਂ ਦੇ ਅਕਾਲ ਚਲਾਣਾ ਤੋਂ ਬਾਅਦ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਦਮਦਮੀ ਟਕਸਾਲ ਦੇ 14ਵੇਂ ਮੁਖੀ ਥਾਪਿਆ ਗਿਆ।